ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਆਪਣੇ ਆਪ ਨੂੰ ਇੱਕ ਪੁਲਿਸ ਕਰਮਚਾਰੀ ਦੱਸਦਾ ਸੀ ਅਤੇ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਠੱਗੀਆਂ ਵੀ ਮਾਰਦਾ ਸੀ। ਇਸ ਮਾਮਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਇਸ ਦੇ ਵੱਲੋਂ ਇੱਕ ਅ, ਸੰਸਥਾ ਦੇ ਨਾਲ ਸੰਪਰਕ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਕੁਝ ਗੋਲਮੋਲ ਗੱਲਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਜਦੋਂ ਉਹਨਾਂ ਨੂੰ ਇਸ ਮਾਮਲੇ ਦੇ ਉੱਪਰ ਸ਼ੱਕ ਹੋਇਆ ਤਾਂ ਉਹਨਾਂ ਵੱਲੋਂ ਥਾਣਾ ਸਿਵਲ ਲਾਈਨ ਨੂੰ ਸੂਚਿਤ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਜਦੋਂ ਇਸ ਨੂੰ ਫੜਿਆ ਗਿਆ ਤਾਂ ਸਾਰੇ ਮਾਮਲੇ ਦਾ ਖੁਲਾਸਾ ਹੋਇਆ, ਜਿਸ ਦੇ ਵਿੱਚ ਕਿ ਇਹ ਵਿਅਕਤੀ ਜਿਹੜਾ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪ੍ਰਾਰੰਭਿਕ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਸਰਸੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਇੱਥੇ ਅਹ, ਰਹਿ ਰਿਹਾ ਸੀ ਅਤੇ ਆਪਣੇ ਆਪ ਨੂੰ ਥਾਣਾ ਸਿਵਲ ਲਾਈਨ ਦਾ ਕਰਮਚਾਰੀ ਦੱਸਦਾ ਸੀ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਥਾਣਾ ਸਿਵਲ ਲਾਈਨ ਮੁਖੀ ਨੇ ਸਾਡੇ ਨਾਲ ਕਿਸ ਤਰ੍ਹਾਂ ਇਸ ਦੀ ਗ੍ਰਿਫਤਾਰੀ ਹੋਈ ਅਤੇ ਕਿਸ ਤਰ੍ਹਾਂ ਇਹ ਲੋਕਾਂ ਨੂੰ ਸ਼ਿਕਾਰ ਬਣਾਉਂਦਾ ਸੀ, ਇਹ ਸਾਰੀਆਂ ਤਮਾਮ ਗੱਲਾਂ ਬਾਤਾਂ ਆਪਾਂ ਕਰਾਂਗੇ ਐਸਐਚਓ ਸਿਵਲ ਲਾਈਨ ਦੇ ਨਾਲ। ਸੋ ਕਰਦੇ ਹਾਂ ਗੱਲਬਾਤ, ਕੀ ਕਹਿਣਾ ਉਹਨਾਂ ਦਾ ਪੂਰੇ ਮਾਮਲੇ ਨੂੰ ਲੈ ਕੇ।
ਹਾਂਜੀ, ਇਹ ਇੱਕ ਅ, ਨਕਲੀ ਪੁਲਿਸ ਮੁਲਾਜ਼ਮ ਬਣ ਕੇ ਘੁੰਮ ਰਿਹਾ ਸੀਗਾ ਜੀ। ਇੱਕ ਇੱਥੇ ਨਾ ਡੀਏਵੀ ਕਾਲਜ ਦੇ ਸਾਹਮਣੇ ਇੱਕ ਕੋਸ਼ਿਸ਼ ਕਰਕੇ ਵੈਲਫੇਅਰ ਸੁਸਾਇਟੀ ਹੈ, ਜਿਹੜੀ ਕਿ ਅ, ਆਪਣੇ ਗਰੀਬ, ਲੋੜਵੰਦ ਜਾਂ ਬੇਸਹਾਰਾ ਲੋਕਾਂ ਨੂੰ ਜਿਹੜੇ ਹੈਗੇ ਉਹ ਸਹਾਰਾ ਦਿੰਦੇ ਆ, ਬਜ਼ੁਰਗ ਜਾਂ ਕੋਈ ਅਪਾਹਜ ਹੋ ਗਿਆ। ਤੇ ਇਹ ਉੱਥੇ ਗਿਆ ਸੀਗਾ ਤੇ ਉੱਥੇ ਉਹਨੇ ਜਾ ਕੇ ਕਹਿਣ ਲੱਗਿਆ ਵੀ ਮੈਂ ਅ, ਮਤਲਬ ਅੱਜ ਪਹਿਲੀ ਵਾਰ ਨਹੀਂ ਗਿਆ ਸੀ, ਪਹਿਲਾਂ ਵੀ ਗਿਆ ਸੀਗਾ, ਵੀ ਮੈਂ ਉੱਥੇ ਸਿਵਲ ਲਾਈਨ ਥਾਣੇ ਦੇ ਵਿੱਚ ਲੱਗਿਆ ਹਾਂ, ਮੇਰਾ ਨਾਮ ਰਣਜੀਤ ਸਿੰਘ ਹੈ ਤੇ ਮੈਂ ਸੋਸ਼ਲ ਵੈਲਫੇਅਰ ਦਾ ਕੰਮ ਵੀ ਕਰਦਾ ਨਾਲ ਜੌਬ ਦੇ, ਤੇ ਐਂ ਕਰਕੇ ਵੀ ਕੋਈ ਜਿਹੜੀ ਹੈਗੀ ਹੈ ਔਰਤ ਹੈ ਜਿਹੜੀ ਕਿ ਬਿਮਾਰ ਰਹਿੰਦੀ ਹੈ ਤੇ ਉਹ ਆਪਣੀ ਜਿਹੜੀ ਬੱਚੀ ਹੈ ਉਹਦੀ ਦੇਖਭਾਲ ਨਹੀਂ ਕਰ ਪਾ ਰਹੀ, ਛੇ ਸਾਲ ਦੀ ਹੈ ਬੱਚੀ ਉਹਦੀ, ਤੇ ਬੱਚੀ ਨੂੰ ਵੀ ਦਵਾਈ ਵਗੈਰਾ ਨਹੀਂ ਦਵਾ ਪਾਉਂਦੀ, ਉਹ ਉਹ ਆਪਦੀ ਬੱਚੀ ਨੂੰ ਦਾਨ ਕਰਨਾ ਚਾਹੁੰਦੀ ਹੈ ਤੁਹਾਡੀ ਸੰਸਥਾ ਥਰੂ। ਤੇ ਅਹ, ਜਿਹੜੀ ਹੈਗੀ ਹੈ ਗਾਂਹ ਕੋਈ ਜਿਹੜੀ ਅ, ਲੈਣ ਵਾਲੀ ਹੈਗੀ ਹੈ ਕੋਈ ਫੈਮਿਲੀ, ਉਹ ਤੁਸੀਂ ਦੱਸ ਦਿਓ ਜੇ ਹੈਗੀ ਹੈ ਤਾਂ। ਪਰ ਇਹਨੇ ਆਪ ਹੀ ਕੋਈ ਅ, ਮਤਲਬ ਫੈਮਿਲੀ ਲੱਭ ਲਈ ਜਿਹੜੀ ਅ, ਜਿਹੜੀ ਬੱਚਾ ਹਾਇਰ ਕਰ ਸਕਦੀ ਸੀਗੀ। ਤੇ ਫੈਮਿਲੀ ਕੀ ਲੱਭੀ, ਉਹ ਜਿਹੜੀ ਲੇਡੀ ਸੀਗੀ, ਇਹਨੇ ਅੱਗੇ ਜਿਹਨੂੰ ਬੱਚੀ ਦਵਾਉਣੀ ਸੀਗੀ, ਉਹ ਉਸੇ ਦੇ ਉਹ ਜਿਹੜੀ ਪਹਿਲੇ ਮੈਂ ਤੁਹਾਨੂੰ ਦੱਸਿਆ ਲੇਡੀ, ਉਹ ਕੰਮ ਕਰਦੀ ਸੀਗੀ। ਕਹਿੰਦੀ ਚਲੋ ਮੈਂ ਇਹਦੀ ਪੜ੍ਹਾਈ ਲਿਖਾਈ ਦਾ ਉਹ ਕਰ ਲੂੰਗਾ, ਪਰ ਇਹ ਵਾਰ-ਵਾਰ ਉਹਨਾਂ ਤੋਂ ਕਮਿਸ਼ਨ ਦੀ ਵੀ ਮੰਗ ਕਰਦਾ ਸੀਗਾ ਵੀ ਐਂ ਕਰਕੇ ਚਲੋ ਮੈਂ ਤੁਹਾਨੂੰ ਇਹ ਕੀਤਾ, ਤੇ ਦੋਵੇਂ ਫੈਮਲੀਆਂ ਤੋਂ ਵੀ ਡਿਮਾਂਡ ਕਰ ਰਿਹਾ ਸੀ। ਉਹ ਸ਼ੱਕ ਹੋਣ ਤੇ ਸਾਨੂੰ ਇਤਲਾਹ ਕੀਤੀ ਤੇ ਫਿਰ ਸਾਡੀ ਪੁਲਿਸ ਪਾਰਟੀ ਮੌਕੇ ਤੇ ਗਈ, ਵੈਰੀਫਾਈ ਕੀਤਾ, ਤੇ ਫਿਰ ਅਸੀਂ ਵੈਰੀਫਾਈ ਕਰਨ ਤੋਂ ਪਾਇਆ ਕਿ ਇਹਦੇ ਖਿਲਾਫ ਹੋਰ ਵੀ ਜਿਹੜੀਆਂ ਹੈਗੀਆਂ ਕੰਪਲੇਂਟਸ ਆਹੀ ਠੱਗੀ ਠੋਰੀ ਦੀਆਂ, ਜਿਵੇਂ ਪੁਲਿਸ ਦੀ ਵਰਦੀ ਪਾ ਕੇ ਘੁੰਮਦਾ ਰਹਿੰਦਾ ਤੇ ਆਪਦੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਅਹ, ਮਤਲਬ ਕਿਸੇ ਗਲਤ ਕੰਮ ਵਿੱਚ ਵੀ ਇਨਵੋਲਵ ਹੁੰਦਾ ਜੀ।
ਜੀ। ਅੱਛਾ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਇਹ ਪੁਲਿਸ ਦੀ ਵਰਦੀ ਪਾ ਕੇ ਫਿਰਦਾ ਰਹਿੰਦਾ ਹੈ, ਕਿਸ ਰੈਂਕ ਦਾ ਆਪਣੇ ਆਪ ਨੂੰ ਦੱਸਦਾ ਸੀ ਜੀ?
ਇਹ ਸੀ ਤਾਂ ਜੀ ਮਤਲਬ ਕਾਂਸਟੇਬਲ ਰੈਂਕ ਦਾ ਹੀ ਦੱਸਦਾ ਸੀਗਾ ਆਪਣੇ ਆਪ ਨੂੰ, ਹਾਂ, ਪਰ ਇਹ ਵਰਦੀ ਪਾਈ ਹੋਈ ਸੀ, ਵਰਦੀ ਵਗੈਰਾ ਅਸੀਂ ਕਬਜ਼ੇ 'ਚ ਲੈ ਲਈ, ਕਿੱਥੋਂ ਬਣਾਈ ਜਾਣੇ, ਕੀ ਕੀਤਾ, ਸਾਰਾ ਕੁਝ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਤੇ ਰਿਮਾਂਡ ਲਿੱਤਾ ਜਾਊਗਾ ਜੀ?
ਹਾਂਜੀ, ਰਿਮਾਂਡ ਦਿੱਤਾ ਜਾਊਗਾ।
ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਹੈਗਾ ਜੀ ਪੰਨੀ ਵਾਲਾ ਮੋਰੀ ਕਾ, ਸਰਸਾ, ਜ਼ਿਲ੍ਹਾ ਹਰਿਆਣਾ।
ਇੱਥੇ ਫਿਰ ਹੋਰ ਵੀ ਲੋਕ ਇਹਦੇ ਨਾਲ ਹੋ ਸਕਦੇ ਆ ਜੀ?
ਹਾਂਜੀ, ਹੋਰ ਵੀ ਹੋ ਸਕਦੇ ਜੀ, ਉਹ ਸਾਰਾ ਜਿਹੜੇ ਹੈਗੇ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਰਸੇ ਦਾ ਰਹਿਣ ਵਾਲਾ ਹਰਿਆਣੇ ਦਾ, ਤੇ ਆਪਣੇ ਆਪ ਨੂੰ ਦੱਸ ਰਹੇ ਸੀ ਮੈਂ ਸਿਵਲ ਲਾਈਨ ਥਾਣੇ ਦੇ ਵਿੱਚ ਮੁਲਾਜ਼ਮ
ਹਾਂਜੀ ਹਾਂਜੀ।
ਨੇੜੇ ਹੀ ਹੈ।
ਜੀ।
ਹਾਂਜੀ।
ਅੱਛਾ, ਇਸ ਤੇ ਪਹਿਲਾਂ ਹਰ- ਹਰਿਆਣੇ ਵੀ ਕੋਈ ਮਾਮਲਾ ਦਰਜ ਹੈ ਜੀ ਇਸ ਤੇ?
ਨਹੀਂ, ਹਲੇ ਤਾਂ ਸਾਨੂੰ ਕੋਈ ਵੈਸੇ ਅਹ, ਸਾਹਮਣੇ ਆਇਆ ਨਹੀਂ, ਪਰ ਫਿਰ ਵੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਫਿਲਹਾਲ ਅਹ, ਹਿਰਾਸਤ 'ਚ ਹੈ ਜੀ ਤੁਹਾਡੀ?
ਹਾਂਜੀ ਹਾਂਜੀ, ਮਾਮਲਾ ਦਰਜ ਕਰ ਲਿਆ ਤੇ ਹਿਰਾਸਤ 'ਚ, ਕੱਲ੍ਹ ਨੂੰ ਇਹਦਾ ਰਿਮਾਂਡ ਲਿਆ।
ਹੂੰ।